ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਮੌਸਮ ਅਪਡੇਟ 18 ਮਾਰਚ ਤੋਂ 25 ਮਾਰਚ ਤੱਕ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਆ, ਕਿਉਂਕਿ ਨਾਲ ਦੀ ਨਾਲ ਜਿਹੜਾ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਥੋੜ੍ਹਾ ਮੌਸਮ ਅਪਡੇਟ ਜਾਂ ਤਾਂ ਕੋਈ ਤਾਪਮਾਨ ਦਾ ਵਾਧਾ ਜਾਂ ਕੋਈ ਮੌਸਮ 'ਚ ਵਿਗਾੜ ਹੁੰਦਾ, ਤਾਂ ਉਹਦੇ ਬਾਰੇ ਆਪਾਂ ਦੱਸਦੇ ਰਹਿੰਦੇ ਹਾਂ। ਸੋ ਕਿਸਾਨ ਵੀਰੋ, ਜਿਹੜਾ ਮੌਸਮ ਹੈ ਹੁਣ 25 ਤਰੀਕ ਤਾਈਂ ਉਮੀਦ ਹੈ ਕਿ ਖੁਸ਼ਕ ਰਹੂਗਾ। ਤਾਪਮਾਨ ਆ ਜਿਹੜਾ, ਤਾਪਮਾਨ ਦਾ ਪਾਰਾ ਅੱਜ ਜੇ ਆਪਾਂ ਗੱਲ ਕਰੀਏ, ਜਿਵੇਂ ਤਾਪਮਾਨ ਆ ਜਿਹੜਾ ਤਕਰੀਬਨ ਤਕਰੀਬਨ 30 31 ਮੈਕਸੀਮਮ ਤਾਪਮਾਨ ਅਤੇ ਰਾਤ ਦਾ ਤਾਪਮਾਨ ਜਿਹੜਾ ਘੱਟੋ ਘੱਟ ਤਾਪਮਾਨ ਵੀ ਆਪਾਂ ਕਹਿ ਲਈਏ ਤਾਂ ਉਹ 15 16 ਦੇ ਨੇੜੇ ਤੇੜੇ ਫਿਰਦਾ, 14, 15, 16। ਅਤੇ ਅਗਲੇ 2-3 ਦਿਨ ਵੀ ਫਿਰ ਜਿਹੜਾ ਪਾਰਾ ਇਹ 31 32 ਦੇ ਨੇੜੇ ਤੇੜੇ ਰਹੂਗਾ ਅਤੇ ਮਿਨੀਮਮ ਤਾਪਮਾਨ ਆ ਜਿਹੜਾ ਇਹ ਵੀ ਜਿਹੜਾ 16 17 ਤੱਕ ਪਹੁੰਚੂਗਾ। ਉਹ ਤੋਂ ਬਾਅਦ ਜਿਹੜਾ ਤਾਪਮਾਨ ਆ ਇਹ ਮੰਗਲਵਾਰ ਤੱਕ 34 ਅਤੇ ਬੁੱਧਵਾਰ ਤੱਕ 35, ਮੰਗਲਵਾਰ ਅਤੇ ਬੁੱਧਵਾਰ ਜਿਹੜਾ ਹੈਗਾ 35 ਡਿਗਰੀ ਜਾਂ 35 ਡਿਗਰੀ ਸੈਂਟੀਗ੍ਰੇਡ ਤੋਂ ਕ੍ਰੋਸ ਕਰ ਸਕਦਾ ਅਤੇ ਰਾਤ ਦਾ ਤਾਪਮਾਨ ਜਿਹੜਾ 20 21 ਡਿਗਰੀ ਤੱਕ ਜਾਊਗਾ, ਯਾਨੀ ਰਾਤ ਦੇ ਤਾਪਮਾਨ 'ਚ ਵੀ 5-6 ਡਿਗਰੀ ਦਾ ਵਾਧਾ, 5-6 ਸੈਂਟੀਗ੍ਰੇਡ ਦਾ ਵਾਧਾ ਹੋਊ ਅਤੇ ਜਿਹੜਾ ਉੱਪਰਲਾ ਤਾਪਮਾਨ ਆ ਉਹ 'ਚ 3-4 ਡਿਗਰੀ ਸੈਂਟੀਗ੍ਰੇਡ ਦਾ ਵਾਧਾ ਹੋਊ, ਯਾਨੀ ਮਿਨੀਮਮ ਜਿਹੜਾ ਮੀਨ ਟੈਂਪਰੇਚਰ ਆ ਨਾ, ਔਸਤ ਆਪਾਂ ਕਹਿ ਲਈਏ ਮੀਨ ਟੈਂਪਰੇਚਰ ਆ ਜਿਹੜਾ ਉਹ 28 ਦੇ ਨੇੜੇ ਤੇੜੇ ਹੋ ਜਾਊਗਾ। ਗਰਮੀ 'ਚ ਕਾਫੀ ਵਾਧਾ ਹੋਊਗਾ, ਜਿਹੜੀ ਪੂਰੀ ਚਮਕਵੀਂ ਧੁੱਪ ਆ, ਜਿਹੜੀ ਆਪਾਂ ਗਰਮੈਸ਼ ਕਹਿ ਸਕਦੇ, ਗਰਮੀ ਜਿਹੜੀ ਤੁਹਾਨੂੰ ਮਹਿਸੂਸ ਹੋਊਗੀ। ਅਤੇ ਹਵਾ ਦੀ ਗਤੀ ਦੀ ਜੇ ਆਪਾਂ ਗੱਲ ਕਰੀਏ, ਹਵਾ ਦੀ ਗਤੀ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ ਤਕਰੀਬਨ 10 11 ਦੇ ਨੇੜੇ ਤੇੜੇ ਰਹਿਣ ਦੇ ਆਸਾਰ ਆ। ਸ਼ੁੱਕਰਵਾਰ ਨੂੰ ਜਿਹੜੀ ਹਵਾ ਦੀ ਗਤੀ ਥੋੜ੍ਹੀ ਜਿਹੀ ਵੱਧ ਸਕਦੀ ਹੈ, 18, 19, 20 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾ ਚੱਲ ਸਕਦੀ ਹੈ ਸ਼ੁੱਕਰਵਾਰ, ਸ਼ਨੀਵਾਰ। ਅਤੇ ਬੁੱਧਵਾਰ ਨੂੰ ਜਿਹੜਾ 25 ਤਰੀਕ ਜੇ ਆਪਾਂ ਕਹਿ ਲਈਏ, 24, 25 ਕੁ ਤਰੀਕ ਦੇ ਨੇੜੇ ਤੇੜੇ ਅਗਲੇ ਬੁੱਧਵਾਰ, ਉਦੋਂ ਜਿਹੜਾ ਹੈਗਾ ਬੱਦਲਵਾਈ ਥੋੜ੍ਹੀ ਬਹੁਤੀ ਬਣ ਸਕਦੀ ਹੈ, ਵਰਨਾ ਜਿਹੜਾ ਮੌਸਮ ਖੁਸ਼ਕ ਰਹੂ, ਸਾਫ਼ ਰਹੂਗਾ ਪੰਜਾਬ ਦੇ ਵਿੱਚ ਜਾਂ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਜਿੱਥੇ ਤੁਹਾਡਾ ਪਾਣੀ ਕੋਈ ਲਾਉਣ ਵਾਲਾ ਰਹਿੰਦਾ, ਜਿੱਥੇ ਕਈ ਵਾਰ ਕੀ ਕਿਣਮਿਣ ਥੋੜ੍ਹੀ ਬਹੁਤੀ ਹੋਈ ਹੈ, ਮੀਂਹ ਪ੍ਰੋਪਰ ਨਹੀਂ ਪਿਆ, ਜੇ ਕੋਈ ਪਾਣੀ ਲੱਗਣ ਵਾਲਾ ਪਾਣੀ ਤੁਸੀਂ ਲਾ ਸਕਦੇ ਆ, ਸਪਰੇਅ ਕੋਈ ਕਰਨ ਵਾਲੀ ਸਪਰੇਅ, ਜਿਹੜੀ ਦਸੰਬਰ 'ਚ ਬੀਜੀ ਕਣਕ ਆ ਉਹ 'ਤੇ ਤੁਸੀਂ ਸਪਰੇਅ ਆਪਦੀ ਜ਼ਰੂਰਤ ਅਨੁਸਾਰ ਕਰ ਸਕਦੇ ਆ। ਮੌਸਮ ਜਿਹੜਾ ਉਮੀਦ ਆ ਹੁਣ ਕਿ ਤੁਹਾਨੂੰ ਦੱਸਿਆ ਸੀ ਕਿ ਪਾਰਾ ਜਿਹੜਾ ਹੈਗਾ ਇਹ ਇੱਕਦਮ ਤਾਪਮਾਨ ਦਾ ਵਧਣਾ ਅਤੇ 35 ਡਿਗਰੀ ਜਿਹੜਾ ਹੈਗਾ ਕ੍ਰੋਸ ਕਰ ਜਾਣਾ ਮਾਰਚ ਦੇ ਮਹੀਨੇ 'ਚ, ਫਿਰ ਅਪ੍ਰੈਲ 'ਚ ਇੱਦੋਂ ਹੋਰ ਵੀ ਤਾਪਮਾਨ ਉੱਪਰ ਜਾਣ ਦੇ ਆਸਾਰ, ਕਿਉਂਕਿ ਇਸ ਵਾਰ ਤੁਹਾਨੂੰ ਦੱਸਿਆ ਸੀਗਾ ਕਿ ਗਰਮੀ ਜਿਹੜੀ ਵੱਧ ਪੈਣੀ, ਕਿਉਂਕਿ ਮਹਾਰਾਸ਼ਟਰ ਜਾਂ MP ਵਗੈਰਾ 'ਚ ਤਾਂ ਆਪਾਂ ਕਹਿ ਲਈਏ ਕਿ ਉੱਥੇ ਤਾਂ ਜਿਹੜਾ ਲੋਆਂ ਦਾ ਦੌਰ ਚੱਲ ਰਿਹਾ, ਵਿੱਚ ਦੀ ਜਿਹੜਾ ਕਈ ਵਾਰ ਮੌਸਮ ਖਰਾਬ ਹੁੰਦਾ, ਪਰ ਬਹੁਤ ਤਾਪਮਾਨ ਜਿਹੜਾ 36, 37, 38 ਡਿਗਰੀ ਤੱਕ ਸੈਂਟੀਗ੍ਰੇਡ ਤੱਕ ਜਾ ਰਿਹਾ ਅਤੇ ਤਾਪਮਾਨ ਜਿਹੜਾ ਹੈਗਾ ਇਸੇ ਤਰ੍ਹਾਂ ਵਧਣਾ ਜਿਹੜਾ ਬਰਕਰਾਰ ਰਹੂਗਾ। ਜਿਹੜੀ ਸਪਰੇਅ ਹੈ, ਜਿੱਥੇ ਤੁਹਾਡਾ ਨਰਮਾ ਦੁੱਧ ਆ ਉੱਥੇ ਤੁਸੀਂ ਕੋਈ NPK ਦੀ ਸਪਰੇਅ ਕਰਨੀ ਕਰ ਸਕਦੇ ਆ। ਗਰਮੀ ਹੈ ਜਿਹੜੀ ਉਹ ਲਾਜ਼ਮੀ ਕਣਕ ਦੇ ਝਾੜ 'ਤੇ ਆਪਦਾ ਪ੍ਰਭਾਵ ਜਿਹੜਾ ਇੱਦੋਂ ਮੌਸਮ ਵਿਗੜਨ ਤੋਂ ਪਹਿਲਾਂ ਇੱਕ ਵਾਰੀ ਤਾਪਮਾਨ ਵਧਿਆ ਸੀ, ਹੁਣ ਵਧਿਆ, ਮੌਸਮ ਦਾ ਜਿਹੜਾ ਪ੍ਰਭਾਵ ਦਿਖਾਊਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।